ਹੈਲੋ ਗਾਇਜ਼, ਨਮਸਤੇ, ਸਤਿ ਸ਼੍ਰੀ ਅਕਾਲ, ਰਾਧੇ ਰਾਧੇ, ਰਾਧੇ ਕ੍ਰਿਸ਼ਨਾ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਪਰਮਾਤਮਾ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਦੁਆਵਾਂ ਦੇ ਨਾਲ ਮੈਂ ਵੀ ਬਹੁਤ ਜ਼ਿਆਦਾ ਵਧੀਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੇਰੇ ਚੈਨਲ ਦਾ ਨਾਮ ਆ Tiwari Family vlogs। ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੀ। ਅੱਜ ਦੇ ਵਲੌਗ ਦੇ ਵਿੱਚ ਮੈਂ ਕਰ ਰਹੀ ਹਾਂ ਸਾਫ਼ ਸਫਾਈ। ਐਕਚੁਅਲੀ ਮੈਂ ਡਰਾਅਰ ਸਾਫ਼ ਕਰ ਰਹੀ ਹਾਂਗੀ ਤੇ ਮੈਂ ਸਾਰੇ ਡਰਾਅਰ ਖਾਲੀ ਕਰ ਲਏ ਤੇ ਮੈਂ ਇਹਨਾਂ ਦੀ ਕਰਾਂਗੀ ਸਫਾਈ। ਦੇਖੋ, ਕੰਮ ਕਰਨੇ ਕੀ ਨੇ ਜ਼ਰੂਰੀ ਨੇ, ਠੀਕ ਹੈ ਜੀ। ਤੇ ਅੱਜ ਮੈਂ ਇਹਨਾਂ ਦੀ ਸਫਾਈ ਕਰ ਰਹੀ ਸੀਗੀ ਤੇ ਦੇਖੋ, ਮੈਂ ਬਹੁਤ ਸਾਰਾ ਸਮਾਨ ਵੈਸੇ ਕੱਢ ਲਿਆ ਤੇ ਹੁਣ ਆਪਾਂ ਕਰਦੇ ਹਾਂ ਸਫਾਈ। ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ, ਐਵੇਂ ਦਿਓ ਪਿਆਰ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਦੋਸਤੋ, ਤੇ ਆਪਾਂ ਸਾਰੀਆਂ ਬੈਂਗਲਸ ਬੈਂਗਲਸ ਕੱਢ ਲਈਆਂ ਸੀਗੀਆਂ। ਇਹ ਸੈਕਸ਼ਨ ਦੇ ਵਿੱਚ ਮੈਂ ਸਾਰੀਆਂ ਬੈਂਗਲਸ ਹੀ ਰੱਖੂੰਗੀ ਤੇ ਇਹ ਕੁਛ ਮੇਰੀ ਸਭ ਤੋਂ ਵਧੀਆ ਕਲੈਕਸ਼ਨ ਬੈਂਗਲਸ ਦੀ ਆ, ਵੈਲਵਟ ਦੀਆਂ ਚੂੜੀਆਂ ਸੀ। ਇਹ ਮੇਰੇ ਮੰਮਾ ਨੇ ਮੈਨੂੰ ਕਰਵਾ ਚੌਥ 'ਤੇ ਦਵਾਈਆਂ ਸੀਗੀਆਂ ਤੇ ਮੈਂ ਇੱਕ ਵਾਰ ਵੀ ਵੇਅਰ ਨਹੀਂ ਕੀਤੀਆਂ। ਇਹ ਮੇਰੀ ਬਹੁਤ ਹੀ ਮਨ ਦੀ ਇੱਛਾ ਕਿ ਮੈਂ ਇਹਨਾਂ ਨੂੰ ਵੇਅਰ ਕਰਾਂ। ਜ਼ਰੂਰ ਵੇਅਰ ਕਰੂੰਗੀ ਜਿਸ ਟਾਈਮ ਮੇਰਾ ਟਾਈਮ ਲੱਗਿਆ ਜਾਂ ਕੋਈ ਫੰਕਸ਼ਨ ਹੋਇਆ ਜਾਂ ਵੈਡਿੰਗ ਹੋਈ ਤਾਂ ਉਸ ਟਾਈਮ ਮੈਂ ਜ਼ਰੂਰ ਵੇਅਰ ਕਰੂੰਗੀ। ਫਿਲਹਾਲ ਮੈਂ ਜ਼ਿਆਦਾ ਤੋਂ ਜ਼ਿਆਦਾ ਘੱਟ ਹੀ ਵੇਅਰ ਕਰਦੀ ਹਾਂ, ਕਦੇ ਕਦੇ ਵੇਅਰ ਕਰ ਲੈਂਦੀ ਹਾਂ ਬੈਂਗਲਸ, ਬਟ ਮੋਸਟਲੀ ਮੈਂ ਆਪਣਾ ਹਾਫ ਚੂੜਾ ਵੇਅਰ ਕਰਦੀ ਆਂਗੀ। ਅਤੇ ਆਹ ਕੁਛ ਮੇਰੇ ਚੂੜੇ ਦੇ ਸੀਗੇ, ਕੰਗਣ ਸੀਗੇ, ਬਹੁਤ ਵਧੀਆ ਨੇਗੇ, ਬਹੁਤ ਪਿਆਰੇ ਕੰਗਣ ਨੇ। ਅਤੇ ਇਹ ਮੈਂ ਫੰਕਸ਼ਨ ਜਾਂ ਵੈਡਿੰਗ 'ਤੇ ਵੀ ਵੇਅਰ ਕਰ ਲੈਂਦੀ ਹੁੰਦੀ ਹਾਂ ਅਤੇ ਇਹਨਾਂ ਨੂੰ ਮੈਂ ਸੰਭਾਲ ਕੇ ਰੱਖ ਦੂੰਗੀ ਗਾਇਜ਼। ਐਕਚੁਅਲੀ ਪਤਾ ਕੀ ਹੈ, ਇਹਨਾਂ ਦੇ ਜਿਹੜੇ ਸਟੋਨਸ ਨੇ, ਨਹੀਂ ਤਾਂ ਉਹ ਖਰਾਬ ਹੋ ਜਾਣਗੇ ਜੇ ਮੈਂ ਇਹਨਾਂ ਨੂੰ ਇਸ ਤਰ੍ਹਾਂ ਹੀ ਰੱਖੂੰਗੀ। ਇਸ ਕਰਕੇ ਮੈਂ ਇਹਨਾਂ ਨੂੰ ਕਾਟਨ ਦੇ ਵਿੱਚ ਲਪੇਟ ਕੇ ਫਿਰ ਰੱਖਾਂਗੀ। ਅਤੇ ਇਸ ਤੋਂ ਇਲਾਵਾ ਵੀ ਆਹ ਵਾਲਾ ਇੱਕ ਬੈਂਗਲਸ ਦਾ ਇੱਕ ਸੈੱਟ ਸੀਗਾ ਜਿਹੜਾ ਇਹ ਵੀ ਇਸ ਤਰ੍ਹਾਂ ਹੀ ਪਿਆ। ਐਕਚੁਅਲੀ ਸਾਨੂੰ ਪਿਛਲੇ ਤੋਂ ਪਿਛਲੇ ਮੰਥ ਫੈਬਰੀ ਦੇ ਵਿੱਚ ਮੈਰਿਜ ਸੀਗੀ ਅਤੇ ਉਸ ਟਾਈਮ ਇਸ ਤਰ੍ਹਾਂ ਹੀ ਰੱਖ ਕੇ ਰੱਖਤੇ ਸੀਗੇ ਇਹ, ਅਤੇ ਅੱਜ ਮੈਂ ਇਹਨਾਂ ਨੂੰ ਸੰਭਾਲ ਕੇ ਰੱਖ ਦੂੰਗੀ। ਗਾਇਜ਼, ਅੱਜ ਸਵੇਰੇ ਸਵੇਰੇ ਹੋਈ ਸੀ ਬਹੁਤ ਜ਼ਿਆਦਾ ਬਾਰਿਸ਼। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੌਸਮ ਬਹੁਤ ਹੀ ਜ਼ਿਆਦਾ ਅੱਜ ਠੰਡਾ ਰਹੂਗਾ ਅਤੇ ਧੁੱਪ ਬਿਲਕੁਲ ਵੀ ਨਹੀਂ ਨਿਕਲਣੀ, ਪਰ ਪਤਾ ਹੀ ਹੁੰਦਾ ਜਦੋਂ ਬਾਰਿਸ਼ ਹੁੰਦੀ ਹੈ ਉਸ ਤੋਂ ਬਾਅਦ ਧੁੱਪ ਇੰਨੀ ਜ਼ਿਆਦਾ, ਅੱਜ ਧੁੱਪ ਨਿਕਲੀ ਹੋਈ ਹੈ ਇੰਨੀ ਜ਼ਿਆਦਾ ਕਿ ਬਹੁਤ ਗਰਮੀ ਲੱਗ ਰਹੀ ਆ। ਅਤੇ ਗਾਇਜ਼ ਦੇਖੋ, ਇਹ ਪਰਾਂਦਾ ਏ, ਇਹ ਐਕਚੁਅਲੀ ਮੇਰੇ ਮੰਮਾ ਦਾ ਪਰਾਂਦਾ ਹੈਗਾ ਅਤੇ ਉਹਨਾਂ ਨੇ ਵੇਅਰ ਕੀਤਾ ਸੀਗਾ ਆਪਣੀ ਰੋਕਾ ਸੈਰੇਮਨੀ 'ਤੇ, ਅਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਇਹਨੂੰ ਸੰਭਾਲ ਕੇ ਰੱਖ, ਅਤੇ ਮੈਂ ਹੁਣ ਇਸ ਨੂੰ ਵੀ ਸੰਭਾਲ ਕੇ ਰੱਖੂੰਗੀ। ਠੀਕ ਹੈ ਜੀ, ਚਲੋ ਹੁਣ ਆਪਾਂ ਕਰਦੇ ਹਾਂ ਸਫਾਈ। ਮੈਂ ਇੱਕ ਰਫ ਕੱਪੜਾ ਲੈ ਲੈਂਦੀ ਹਾਂ ਜੀ ਅਤੇ ਡਰਾਅਰ ਨੂੰ ਕਰ ਲੈਂਦੀ ਹਾਂ ਸਾਫ਼।
ਗਾਇਜ਼, ਆਪਾਂ ਨੂੰ ਵੈਸੇ ਤਾਂ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ ਕੀ ਆ, ਕਿਉਂਕਿ ਇੱਕ ਚੀਜ਼ ਦੇ ਨਾਲ ਨਾ ਆਪਾਂ ਜਦੋਂ ਇੱਕ ਚੀਜ਼ ਨੂੰ ਸੰਭਾਲ ਕੇ ਰੱਖਦੇ ਤਾਂ ਉਹਦੇ ਨਾਲ ਆਪਣੀਆਂ ਫੀਲਿੰਗਸ ਅਤੇ ਇਮੋਸ਼ਨਸ ਜੁੜ ਜਾਂਦੇ ਨੇਗੇ। That's why ਮੈਨੂੰ ਲੱਗਦਾ ਕਿ ਚੀਜ਼ ਚਾਹੇ ਜਿੰਨੀ ਮਰਜ਼ੀ ਪੁਰਾਣੀ ਹੋਵੇ, ਪਰ ਆਪਾਂ ਨੂੰ ਉਸਨੂੰ ਸੰਭਾਲ ਕੇ ਹੀ ਰੱਖਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਕੀ ਆ, ਆਪਾਂ ਜਦੋਂ ਉਹ ਚੀਜ਼ ਨੂੰ ਦੇਖਦੇ ਹਾਂ ਤਾਂ ਸਮਟਾਈਮਸ ਆਪਾਂ ਨੂੰ ਉਹ ਸਮਾਂ ਯਾਦ ਆ ਜਾਂਦਾ ਜਦੋਂ ਆਪਾਂ ਨੂੰ ਉਹ ਚੀਜ਼ ਕਿਸੇ ਨੇ ਦਿੱਤੀ ਹੋਵੇ ਅਤੇ ਆਪਾਂ ਉਸ ਟਾਈਮ ਨੂੰ ਇੰਜੋਏ ਅਤੇ ਯਾਦ ਕਰਨ ਲੱਗ ਜਾਂਦੇ। ਉਹ ਇੱਕ ਮੈਮਰੀ ਆਪਣੇ ਦਿਮਾਗ ਦੇ ਵਿੱਚ ਕ੍ਰੀਏਟ ਹੋ ਜਾਂਦੀ ਆ। ਸੋ that's why ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਸੰਭਾਲ ਕੇ ਹੀ ਰੱਖਣੀਆਂ ਚਾਹੀਦੀਆਂ ਨੇ ਇਹ ਚੀਜ਼ਾਂ। ਲਓ ਜੀ, ਹੁਣ ਇਹਨੂੰ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਸਾਫ਼ ਅਤੇ ਇਹਦੇ ਵਿੱਚ ਹੁਣ ਆਪਾਂ ਸਿਰਫ ਇੱਕ ਨਾ ਨੀਚੇ ਨਿਊਜ਼ਪੇਪਰ ਵਿਛਾ ਲਾਂਗੇ ਤਾਂ ਕਿ ਡਰਾਅਰ ਨਾ ਨੀਚੇ ਫਿਰ ਗੰਦੇ ਹੋ ਜਾਂਦੇ ਆ। That's why ਆਪਾਂ ਨੀਚੇ ਵਿਛਾ ਲੈਂਦੇ ਹਾਂ ਇਹਨਾਂ ਦੇ ਇੱਕ ਨਿਊਜ਼ਪੇਪਰ। ਲਓ, ਨਿਊਜ਼ਪੇਪਰ ਵਿਛਾਤਾ ਮੈਨੇ ਅਤੇ ਆਹ ਵਾਲੀਆਂ ਬੈਂਗਲਸ ਨੂੰ ਆਪਾਂ ਕਵਰ ਕਰਕੇ ਰੱਖ ਦਿੰਦੇ ਹਾਂ, ਨਹੀਂ ਤਾਂ ਇਹ ਖਰਾਬ ਹੋ ਜਾਣਗੀਆਂ ਬਹੁਤ ਜਲਦੀ। ਜਦੋਂ ਲੋੜ ਹੋਊ ਮੈਂ ਉਦੋਂ ਵੇਅਰ ਕਰ ਲੂੰਗੀ ਇਹਨਾਂ ਨੂੰ। ਤੇ ਆਹ ਵਾਲੀਆਂ ਸੀਗੀਆਂ ਕੁਛ ਬੈਂਗਲਸ, ਇਹਨਾਂ ਨੂੰ ਵੀ ਇਹਦਾ ਸੈੱਟ ਪਤਾ ਨਹੀਂ ਗਾਇਸ ਕਿੱਥੇ ਹੋਊਗਾ, ਤੇ ਇਹਨੂੰ ਵੀ ਆਪਾਂ ਸੈੱਟ ਕਰਕੇ ਰੱਖਾਂਗੇ ਲਾਸਟ ਦੇ ਉੱਤੇ। ਇਹਦਾ ਸੈੱਟ ਉਧਰ ਬਾਕਸ ਦੇ ਵਿੱਚ ਪਿਆ ਹੋਊਗਾ। ਤੇ ਆਹ ਵਾਲੀਆਂ ਬੈਂਗਲਸ ਨੂੰ ਵੀ ਇਹਦੇ ਵਿੱਚ ਲਪੇਟ ਕੇ ਇਸ ਤਰ੍ਹਾਂ ਲਪੇਟ ਕੇ ਰੱਖ ਦਾਂਗੇ ਗਾਇਸ। ਇਹ ਕਲਰਫੁਲ ਬੈਂਗਲਸ ਨੇਗੀਆਂ, ਕਿਸੇ ਵੀ ਸੂਟ ਦੇ ਨਾਲ, ਕਿਸੇ ਵੀ ਡਰੈਸਿੰਗ ਸੈਂਸ ਦੇ ਨਾਲ ਇਹ ਪਾਈਆਂ ਜਾ ਸਕਦੀਆਂ ਨੇ, ਕਿਉਂਕਿ ਇਹਦੇ ਵਿੱਚ ਆਲ ਸਾਰੇ ਕਲਰਸ ਨੇ। That's why ਇਹ ਆਪਾਂ ਪਾ ਸਕਦੇ ਆਂਗੇ ਕਿਸੇ ਵੀ ਸੂਟ ਦੇ ਨਾਲ। ਬਹੁਤ ਵਧੀਆ ਕਲੈਕਸ਼ਨ ਹੈ। ਲਓ ਜੀ, ਇਹਨਾਂ ਨੂੰ ਵੀ ਮੈਂ ਰੱਖ ਦਿੰਦੀ ਹਾਂ ਸੰਭਾਲ ਕੇ। ਪਰਾਂਦਾ ਸਾਂਭ ਦਿੰਦੇ ਹਾਂ ਆਪਾਂ ਇਹਨਾਂ ਨੂੰ ਗਾਇਸ, ਇਹਦੇ ਵਿੱਚ ਰੱਖ ਦਿੰਦੇ ਹਾਂ, ਇਸ ਤਰ੍ਹਾਂ ਸਹੀ ਰਹੂਗਾ।
ਲਓ ਜੀ, ਹੁਣ ਸਹੀ ਲੱਗ ਰਹੀਆਂ ਨੇਗੀਆਂ। ਇਸ ਤਰ੍ਹਾਂ ਇਹ ਖਰਾਬ ਨਹੀਂ ਹੋਣਗੀਆਂ, ਇੱਕ ਜਗ੍ਹਾ ਹੀ ਰਹਿਣਗੀਆਂ, ਨਹੀਂ ਤਾਂ ਫਿਰ ਅਲੱਗ-ਅਲੱਗ ਲੱਭਣੀਆਂ ਔਖੀਆਂ ਹੋ ਜਾਣਗੀਆਂ ਆਪਾਂ ਨੂੰ। ਲਓ ਜੀ, ਇੱਥੇ ਵੀ ਬਿੰਦੀਆਂ ਦੀ ਕਲੈਕਸ਼ਨ ਫਿਰ ਰਹੀ ਆ। ਬਿੰਦੀਆਂ ਮੇਰੇ ਕੋਲ ਕਾਫੀ ਨੇ, ਸਾਰੇ ਕਿਤੇ ਇਹਨਾਂ ਦੀ ਕਲੈਕਸ਼ਨ ਰਹਿੰਦੀ ਰਹਿੰਦੀ ਹੈ ਮੇਰੇ ਕੋਲ। ਫਾਲਤੂ ਸਮਾਨ ਮੈਂ ਸਾਰੇ ਡਰਾਅਰ ਦੇ ਵਿੱਚ ਖਾਲੀ ਕਰ ਦੇਣਾ ਅੱਜ। ਇਹਨਾਂ ਨੂੰ ਗਾਇਜ਼ ਆਪਾਂ ਲਵੇਟਦੇ ਹਾਂ ਕਾਟਨ ਦੇ ਵਿੱਚ। ਕਾਟਨ ਪਈ ਸਾਈਡ 'ਤੇ, ਆਹ ਡਰਾਅਰ ਦੇ ਵਿੱਚ ਪਈ ਹੁੰਦੀ ਹੈ ਕਾਟਨ, ਨਹੀਂ ਤਾਂ ਮੇਰੇ ਸਾਰੇ ਬੈਂਗਲਸ ਕੀ ਹੋ ਜਾਣਗੇ ਖਰਾਬ। ਜਿਸ ਜਿਸ ਨੂੰ ਸਫਾਈ ਕਰਨੀ ਪਸੰਦ ਆ ਗਈ, ਸੋ ਪਲੀਜ਼ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਘਰ ਦੇ ਵਿੱਚ ਸਫਾਈਆਂ ਕਰਦੇ ਹੋਗੇ। ਵੈਸੇ ਤਾਂ ਆਲਰੇਡੀ ਸਾਰੇ ਕਰਦੇ ਹੁੰਦੇ ਆ, ਪਰ ਐਸੇ ਕੰਮ ਜਿਵੇਂ ਕਲੀਨਿੰਗ, ਡਸਟਿੰਗ ਹੋ ਗਈ, ਇਹ ਪਸੰਦ ਆ ਮੈਨੂੰ। ਡਰਾਅਰਸ ਨੂੰ ਸਾਫ਼ ਕਰਕੇ ਰੱਖਣਾ, ਕਿਚਨ ਦੇ ਕਿਚਨ ਦੇ ਵਿੱਚ ਆਪਣੇ ਸਾਰੇ ਡੱਬਿਆਂ ਨੂੰ, ਕੰਟੇਨਰਸ ਨੂੰ ਕਲੀਨ ਕਰਨਾ, ਇਹੋ ਜਿਹੀਆਂ ਚੀਜ਼ਾਂ ਮੈਨੂੰ ਜ਼ਿਆਦਾ ਪਸੰਦ ਨੇਗੀਆਂ। ਇਸ ਤਰ੍ਹਾਂ ਮੈਂ ਇਹਨਾਂ ਨੂੰ ਲਪੇਟ ਕੇ ਕਾਟਨ ਦੇ ਵਿੱਚ ਰੱਖ ਦੇਣਾ। ਇਸ ਤਰ੍ਹਾਂ ਗਾਇਜ਼ ਇਹਨਾਂ ਦੀ ਚਮਕ ਨਹੀਂ ਖਰਾਬ ਹੋਊਗੀ। ਥੋੜ੍ਹੀ ਹੋਰ ਕਾਟਨ ਚਾਹੀਦੀ ਹੈ। ਲਓ ਜੀ, ਕੜੇ ਮੈਂ ਲਪੇਟ ਤੇ ਕਾਟਨ ਦੇ ਵਿੱਚ, ਇਹਨਾਂ ਨੂੰ ਵੀ ਰੱਖ ਦੂੰਗੀ। ਕਾਟਨ 'ਚ ਲਪੇਟ ਕੇ ਰੱਖ ਦੂੰਗੀ। ਸੁਬਾਹ ਦਾ ਨਾਸ਼ਤਾ ਗਾਇਜ਼ ਆਲਰੇਡੀ ਹੋ ਚੁੱਕਿਆ ਸੀਗਾ। ਬਸ ਹੁਣ ਮੈਂ ਝਾੜੂ ਪੋਚਾ ਸਾਰਾ ਕੁਝ ਹੋ ਗਿਆ ਸੀ, ਕੱਪੜੇ ਮੇਰੇ ਧੋਏ ਹੋਏ ਨੇ, ਬਸ ਕੱਪੜੇ ਧੋਣ ਵਾਲੇ ਬਾਕੀ ਨੇਗੇ। ਬਾਕੀ ਆਪਣਾ ਸਾਰਾ ਕੰਮ ਆਲਰੇਡੀ ਹੋਇਆ ਪਿਆ।
ਲਓ ਜੀ, ਡਰਾਅਰ ਹੋ ਗਿਆ ਆਪਣਾ ਸਾਫ਼। ਇਹਨਾਂ ਨੂੰ ਆਪਾਂ ਰੱਖ ਦਿੰਦੇ ਹਾਂ ਇਸ ਤਰ੍ਹਾਂ। ਤੁਸੀਂ ਗਾਇਜ਼ ਮੇਰੇ ਬਲੌਗ ਨੂੰ ਐਵੇਂ ਦਿਓ ਪਿਆਰ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਗਾਇਜ਼ ਹੁਣ ਆਪਾਂ ਇਹਨੂੰ ਵੀ ਸਾਫ਼ ਕਰ ਦਿੰਦੇ ਹਾਂ। ਤੁਹਾਨੂੰ ਪਤਾ ਹੀ ਹੋਊਗਾ ਇਹ ਸ਼ਿੰਗਾਰਦਾਨ ਪੁਰਾਣਾ ਹੁੰਦਾ ਹੈ। ਪੁਰਾਣੇ ਸਮੇਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇਹੀ ਚੱਲਦੇ ਸੀ। ਅੱਜ ਕੱਲ੍ਹ ਤਾਂ ਮੇਕਅਪ ਕਿਟਸ ਚੱਲ ਪਈਆਂ ਨੇਗੀਆਂ ਅਲੱਗ-ਅਲੱਗ, ਬਟ ਉਦੋਂ ਇਹ ਹੁੰਦਾ ਸੀਗਾ ਜ਼ਿਆਦਾ ਤੋਂ ਜ਼ਿਆਦਾ ਮਹਿਰੂਨ ਕਲਰ ਦਾ। ਤੇ ਇਹਨੂੰ ਵੀ ਆਪਾਂ ਸਾਫ਼ ਕਰਕੇ ਰੱਖ ਦਿੰਦੇ ਹਾਂ। ਇਹਦੇ ਵਿੱਚ ਵੀ ਗਾਇਜ਼ ਇਹ ਬੈਂਗਲਸ ਨੇਗੀਆਂ, ਇਹ ਬੈਂਗਲ ਸੈੱਟ ਆ, ਬਹੁਤ ਪਿਆਰਾ ਕਲਰ ਆ, ਮੋਰ ਪੰਖੀ ਕਲਰ ਆ, ਇਹ ਬਹੁਤ ਸੋਹਣਾ ਹੈ। ਇਹਨੂੰ ਵੀ ਸਾਫ਼ ਕਰਕੇ ਰੱਖਦੇ ਹਾਂ। ਵੈਸੇ ਵੀ ਗਾਇਜ਼ ਤੇ ਗਾਇਜ਼ ਆਪਣੀ ਸਾਫ਼ ਸਫਾਈ ਹੋ ਗਈ ਡਨ। ਆਪਾਂ ਰੱਖ ਦਿੰਦੇ ਹਾਂ ਹੁਣ ਸਾਰੇ ਸਮਾਨ ਨੂੰ ਇਕੱਠਾ ਕਰਕੇ। ਤੇ ਆਪਣੇ ਧੋ ਭਿਓਏ ਪਏ ਨੇ ਕੱਪੜੇ, ਤੇ ਹੁਣ ਆਪਾਂ ਕੱਪੜੇ ਧੋ ਦਿੰਦੇ ਹਾਂ। ਇਹ ਕੰਮ ਤਾਂ ਮੇਰਾ ਕੰਪਲੀਟ ਹੋ ਚੁੱਕਿਆ। ਤੇ ਗਾਇਜ਼ ਤੁਸੀਂ ਪਲੀਜ਼ ਮੈਨੂੰ ਇਹ ਦੱਸਿਓ ਕਿ ਤੁਹਾਨੂੰ ਮੇਰੇ ਬਲੌਗ ਕਿੱਦਾਂ ਦੇ ਲੱਗਦੇ ਨੇ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੁਹਾਨੂੰ ਪਤਾ ਹੀ ਹੈ ਮੇਰੇ ਚੈਨਲ ਦਾ ਨਾਮ ਆ Tiwari family vlogs. Tiwari family vlogs ਨੂੰ ਦਿਓ ਪਿਆਰ, ਐਸੇ ਤਰ੍ਹਾਂ ਹੀ ਤੁਸੀਂ ਬਣੇ ਰਹੋ। ਤੇ ਗਾਇਜ਼ ਹੁਣ ਆਪਾਂ ਮਿਲਦੇ ਹਾਂ ਥੋੜੇ ਟਾਈਮ ਤੱਕ। ਤੇ ਗਾਇਜ਼ ਆਪਾਂ ਆਹ ਸ਼ਿੰਗਾਰਦਾਨ ਵੀ ਕਰਤਾ ਸਾਫ਼। ਉਸ ਦਿਨ ਮੈਂ ਮੇਕਅਪ ਕਿਟਸ ਕਲੀਨ ਕੀਤੀਆਂ ਸੀਗੀਆਂ ਤੇ ਅੱਜ ਮੈਂ ਆਹ ਸਾਫ਼ ਕਰ ਦਿੰਦੀ ਆਂਗੀ। ਮੇਕਅਪ ਕਿਟਸ ਤਾਂ ਆਲਰੇਡੀ ਆਪਾਂ ਰੋਜ਼ ਹੀ ਕਰ ਦਿੰਦੇ ਹਾਂ ਕਲੀਨ, ਬਟ ਇਹ ਰਹਿ ਗਿਆ ਸੀ ਕਾਫੀ ਸਮੇਂ ਤੋਂ, ਮੇਰਾ ਪੈਂਡਿੰਗ ਸੀਗਾ ਕੰਮ, ਤੇ ਅੱਜ ਮੈਂ ਇਹ ਵੀ ਕੰਪਲੀਟ ਕਰਤਾ। ਲਓ, ਹੁਣ ਹੋ ਗਿਆ ਆਪਣਾ ਕੰਮ ਇਹ ਵਾਲਾ ਕੰਪਲੀਟ। ਤੇ ਗਾਇਜ਼ ਹੁਣ ਆਪਾਂ ਇਹਨੂੰ ਸੰਭਾਲ ਕੇ ਰੱਖ ਦਾਂਗੇ। ਆਹ ਕੁਛ ਬੈਂਗਲਸ ਰਹਿ ਗਈਆਂ, ਇਹ ਵੀ ਡਰਾਇਰ ਦੇ ਵਿੱਚ ਹੀ ਸੈੱਟ ਕਰ ਦਿੰਦੇ ਆ। ਲਓ ਜੀ, ਗਾਇਸ, ਇਹ ਸੀਗਾ ਆਪਣਾ ਫਸਟ ਡਰਾਅਰ, ਇਹਨੂੰ ਮੈਂ ਸਾਫ਼ ਕਰਤਾ ਸੀਗਾ। ਸਾਰੇ ਮੈਨੇ ਹੇਅਰ ਪਿੰਸ ਤੇ ਰਬੜ ਬੈਂਡ ਸੰਭਾਲ ਕੇ ਆਪਣੇ ਰੱਖ ਲਏ ਸੀਗੇ ਤੇ ਇਹਨੂੰ ਆਪਾਂ ਬੰਦ ਕਰ ਦਿੰਦੇ ਹਾਂ। ਇਹ ਸੀਗਾ ਮੇਰਾ ਸੈਕਿੰਡ ਡਰਾਅਰ, ਇਹਦੇ ਵਿੱਚ ਮੈਂ ਸਾਰੀਆਂ ਬੈਂਗਲਸ ਵਗੈਰਾ ਸੈੱਟ ਕਰਤੀਆਂ ਸੀਗੀਆਂ ਤੇ ਇਹਨੂੰ ਵੀ ਹੁਣ ਆਪਾਂ ਬੰਦ ਕਰਕੇ ਰੱਖ ਦਾਂਗੇ। ਲਓ ਜੀ, ਇਹ ਕੁਛ ਬਾਕਸ ਸੀਗੇ ਜਿਹੜੇ ਖਾਲੀ ਹੋ ਚੁੱਕੇ ਸੀ, ਇਹਨਾਂ ਨੂੰ ਆਪਾਂ ਥਰੋ ਕਰ ਦਾਂਗੇ ਕਿਉਂਕਿ ਇਹਨਾਂ ਦੀ ਹੁਣ ਮੈਨੂੰ ਲੋੜ ਨਹੀਂ ਹੈਗੀ। ਹਾਂਜੀ ਗਾਇਸ, ਤੇ ਹੁਣ ਮੈਂ ਪੜ੍ਹਾ ਰਹੀ ਸੀ ਟਿਊਸ਼ਨ ਤੇ ਆਪਾਂ ਹੁਣ ਬੱਚਿਆਂ ਨਾਲ ਕਰਦੇ ਆ ਗੱਲਬਾਤ। ਤੁਸੀਂ ਮੇਰੇ ਵਲੌਗ ਨੂੰ ਕਰਿਓ ਇੰਜੋਏ। ਓਕੇ, क्या नाम है आपका?
Shivansh Chauhan.
Juvan Chauhan, आप बहुत ही क्यूट हो और आज आप मुझे सेंस ऑर्गन सुनाना, ठीक है? और बताओ कौन कौन से सेंस ऑर्गन्स होते हैं?
Eyes, ears, nose, skin, tongue.
hmm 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 Very good, बहुत अच्छा किया आपने। और आज हम क्या पढ़ेंगे? हम टाइप्स ऑफ हाउस पढ़ेंगे, ठीक है? ये आपका होमवर्क है, ये हमने कंप्लीट करना है, ठीक है? ਸੋ ਪਲੀਜ਼ ਗਾਇਸ, ਤੁਸੀਂ ਮੇਰੇ ਚੈਨਲ ਨਾਲ ਐਵੇਂ ਬਣੇ ਰਹੋ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਆਪਾਂ ਥੋੜੀ ਦੇਰ ਤੱਕ। ਜੀ ਗਾਇਸ, ਟਿਊਸ਼ਨ ਪੜ੍ਹਾਉਣ ਤੋਂ ਬਾਅਦ ਮੈਂ ਹੁਣੀ ਹੋਈ ਸੀ ਫ੍ਰੀ ਤੇ ਹੁਣ ਮੈਂ ਕੱਪੜੇ ਅੱਜ ਧੋਤੇ ਸੀਗੇ ਤੇ ਕੱਪੜੇ ਆਪਾਂ ਲੈ ਕੇ ਜਾਂਦੇ ਹਾਂ ਨੀਚੇ। ਕੱਪੜਿਆਂ ਨੂੰ ਵੈਸੇ ਤਾਂ ਹਵਾ ਲੱਗ ਚੁੱਕੀ ਹੈ ਤੇ ਕੱਪੜੇ ਸੁੱਕ ਚੁੱਕੇ ਨੇ ਤੇ ਆਪਾਂ ਲੈ ਕੇ ਚੱਲਦੇ ਹਾਂ ਇਹਨਾਂ ਨੂੰ ਨੀਚੇ। ਇਹ ਸੀ, ਹੁਣ ਚੱਲਦੇ ਆਪਾਂ ਨੀਚੇ। ਚਲੋ ਜੀ। ਜੀ ਗਾਇਸ, ਆਪਾਂ ਕੱਪੜੇ ਲੈ ਆਏ ਸੀਗੇ ਤੇ ਹੁਣ ਆਪਾਂ ਇਹਨਾਂ ਦੀ ਲਗਾ ਦਾਂਗੇ ਤੈਅ ਤੇ ਇਹਨਾਂ ਨੂੰ ਰੱਖ ਦਾਂਗੇ ਸੰਭਾਲ ਕੇ। ਅੱਜ ਆਪਾਂ ਫੇਰ ਧੋਏ ਸੀ ਕੱਪੜੇ।
ਤੇ ਹੁਣ ਇਹ ਚੰਗੀ ਤਰ੍ਹਾਂ ਸੁੱਕ ਗਏ ਨੇ ਤੇ ਇਹਨਾਂ ਨੂੰ ਤੈਅ ਲਗਾ ਕੇ ਆਪਾਂ ਰੱਖ ਦਾਂਗੇ। ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਤੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗ ਰਹੀਆਂ ਨੇ। ਅਗਰ ਵਧੀਆ ਲੱਗ ਰਹੀਆਂ ਨੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਸ ਦੇ ਨਾਲ ਹੀ ਆਪਾਂ ਅੱਜ ਦੇ ਬਲੌਗ ਦਾ ਕਰਦੇ ਹਾਂ ਐਂਡ। ਆਪਾਂ ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤਦ ਤੱਕ ਦੇ ਲਈ ਰਾਧੇ ਰਾਧੇ, ਰਾਧੇ ਕ੍ਰਿਸ਼ਨਾ, ਸਤਿ ਸ਼੍ਰੀ ਅਕਾਲ, ਨਮਸਤੇ, ਬਾਏ ਬਾਏ।